ਸਰ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਕਰਨਵੀਰ ਸਿੰਘ।
ਅੱਜ ਜਿਹੜੇ ਬੱਚਾ ਵਾ ਜਿਹਨੂੰ ਗੋਲੀ ਲੱਗੀ, ਉਹਦਾ ਕੀ ਨਾਮ ਆ?
ਇਹਦਾ ਨਾਮ ਗੁਰਪ੍ਰੀਤ ਸਿੰਘ ਔਰ ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ।
ਹਾਂਜੀ।
ਤੇ ਕੀ ਗੱਲਬਾਤ ਹੋਈ ਹੈ?
ਗੱਲਬਾਤ ਪਤਾ ਨਹੀਂ ਭਾਜੀ ਕੁਝ ਨਹੀਂ, ਸਾਨੂੰ ਤਾਂ ਫੋਨ ਹੀ ਆਇਆ ਕਿ ਇਹ ਝਗੜਾ ਹੋਇਆ ਕੋਈ ਬਾਈਪਾਸ ਤੇ ਤਰਨ ਨੌਸ਼ਹਿਰਾ ਪੰਨੂਆਂ ਦੇ। ਅਸੀਂ ਜਾ ਕੇ ਵੇਖਿਆ ਤੇ ਕੋਈ ਆਂਦੇ ਗੋਲੀਆਂ ਮਾਰ ਕੇ ਚਲੇ ਗਏ ਨੇ।
ਇਹਨਾਂ ਨੂੰ ਗੋਲੀ ਮਾਰ ਕੇ?
ਹਾਂਜੀ।
ਕਿੱਥੇ ਲੱਗੀ ਗੋਲੀ, ਪਤਾ ਕੁਝ?
ਗੋਲੀਆਂ ਵੇਖਣ ਡਏ ਆਂਗੇ, ਪਤਾ ਨਹੀਂ ਲੱਗਣ ਡਿਆ ਕਿੱਥੇ ਲੱਗੀ ਹੈਗੀ। ਇੱਕ ਦਾਗ ਛੋਟਾ ਜਿਹਾ ਪਿੱਠ ਤੇ, ਕੋਈ ਜ਼ਿਆਦਾ ਜਾਂ ਤੇ ਪਤਾ ਨਹੀਂ ਲੱਗਦਾ ਜੀ ਕਿੱਥੇ ਲੱਗੀ ਗੋਲੀ। ਹਾਂਜੀ।
ਮੌਕੇ police ਪਹੁੰਚ ਗਈ?
ਮੌਕੇ ਤੇ ਬਾਅਦ ਚ ਪਹੁੰਚੀ ਹੈ police. ਇਹਦੀ ਜਿਹੜੀ ਬੋਡੀ ਹੈਗੀ ਉਹ ਖੇਤਾਂ 'ਚ ਪਈ ਜਾਂਦੇ। ਬਾਈਪਾਸ ਤੇ ਗੋਲੀ ਚੱਲੀ ਆ, ਪਰ ਇਹ ਖੇਤਾਂ ਦੇ ਵਿੱਚ ਕਿੱਲਾ ਡੇਢ ਕਿੱਲਾ ਕਿਵੇਂ ਚਲੇ ਗਿਆ? ਜੇ ਬਾਈਪਾਸ ਤੇ ਗੋਲੀ ਚੱਲੀ ਹੋਵੇ, ਉੱਥੇ ਹੀ ਡੈਡ ਬੋਡੀ ਚਾਹੀਦੀ, ਉੱਥੇ ਇਹਨੂੰ ਕੋਈ ਖੂਨ ਡੁੱਲਣਾ ਚਾਹੀਦਾ ਹੈਗਾ। ਇਹ ਰੋਡ ਤੇ ਕਿੱਲਾ ਹਟਵਾਂ ਖੇਤਾਂ ਦੇ ਵਿੱਚ ਪਈ ਇਹਦੀ ਬੋਡੀ ਜਾ ਕੇ ਜੋ ਅਸੀਂ ਆਇਡੈਂਟੀਫਾਈ ਕੀਤੀ ਹੈ।
ਕੀ ਤੁਹਾਨੂੰ ਲੱਗਦਾ?
ਸਾਨੂੰ ਤੇ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ, ਕਿਉਂਕਿ ਇਹਦੇ ਕਬੱਡੀ ਖਿਡਾਰੀ, ਇੱਕ ਮਹੀਨਾ ਪਹਿਲਾਂ ਦਾ ਵਿਆਹ ਕੀਤਾ ਸੀਗਾ, ਕੱਲਾ ਕੱਲਾ ਪੁੱਤ ਸੀਗਾ ਸਾਡਾ। ਬਹੁਤ ਮਾੜਾ ਆ।
ਕਬੱਡੀ ਦਾ ਖਿਡਾਰੀ ਹੈ?
ਹਾਂਜੀ, ਇਹ ਕਬੱਡੀ ਖੇਡਦਾ ਹੈਗਾ ਜੀ।
ਵਿਆਹ ਹੋਇਆ ਨੂੰ ਕਿੰਨਾ ਚਿਰ ਹੋਇਆ?
ਵਿਆਹ ਨੂੰ ਡੇਢ ਮਹੀਨਾ ਆਇਆ ਜੀ।
ਕੀ ਮੰਗ ਕਰਦੇ?
ਮੰਗ ਤੇ ਇਹੋ ਕਰਦੇ ਆ ਵੀ ਜੋ ਵੀ ਦੋਸ਼ੀ ਆ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਆ ਇੱਥੋਂ ਮਰਸੀ ਕੈਫੇ ਦੇ ਲਾਗੇ ਤੇ ਇਨਫੋਰਮੇਸ਼ਨ ਮਿਲੀ ਸੀ ਕਿ ਇਹਦੇ ਲਾਗੇ ਕੋਈ ਗੋਲੀ ਚੱਲੀ ਆ ਤੇ ਇੱਕ ਸ਼ਖਸ ਦੇ ਗੋਲੀ ਵੱਜੀ ਆ। ਉਹਦੀ ਇਨਵੈਸਟੀਗੇਟ ਕਰ ਰਹੇ ਹਾਂ। ਜੋ ਵੀ ਕਾਨੂੰਨ ਮੁਤਾਬਿਕ ਜਿਹੜਾ ਵੀ ਤੱਥ ਸਾਹਮਣੇ ਆਊਗਾ, ਕਾਨੂੰਨ ਮੁਤਾਬਿਕ ਕਾਰਵਾਈ ਕਰ ਰਹੇ ਹਾਂ।
ਸਰ, ਜਿਹਨੂੰ ਗੋਲੀ ਲੱਗੀ ਉਹਦਾ ਕੀ ਹਾਲ ਹੋਣਾ?
ਹਜੇ ਫਿਲਹਾਲ ਉਹਦਾ ਇਹੀ ਆ ਕਿ ਉਹਦੀ ਸ਼ਾਇਦ ਡੈਥ ਹੋ ਗਈ ਤੇ ਬਾਕੀ ਇਨਵੈਸਟੀਗੇਟ ਕਰ ਰਹੇ ਹਾਂ। ਇਨਵੈਸਟੀਗੇਟ ਤੋਂ ਬਾਅਦ ਸਾਡਾ ਜੋ ਵੀ ਸਾਹਮਣੇ ਆਊਗਾ, ਉਹ ਤੁਹਾਨੂੰ ਦੱਸ
ਸਰ, ਕੌਣ ਹੈਗੇ ਸੀ ਗੋਲੀ ਮਾਰਨ ਵਾਲੇ ਤੇ ਕਿਹਨੇ ਗੋਲੀ ਮਾਰੀ?
ਇਸ ਦੇ ਬਾਰੇ ਅੰਡਰ ਇਨਵੈਸਟੀਗੇਟ ਹੈ ਸਾਰਾ ਕੁਝ।
ਕਿਹਦੇ ਗੋਲੀ ਵੱਜੀ, ਉਹਦਾ ਕੀ ਨਾਂ ਹੈਗਾ ਸੀ?
ਇਨਵੈਸਟੀਗੇਟ ਕਰ ਰਹੇ ਹਾਂ, ਉਹਦੇ ਬਾਰੇ ਵੀ ਹਜੇ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਜਾਊਗਾ।
DELHI CRIME NATIONAL NEWS, नजर सब पर।